ਰੇਤ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਪਾਲ ਖਹਿਰਾ ਲਗਾਤਾਰ ਕਾਂਗਰਸ ਸਰਕਾਰ ਨੂੰ ਘੇਰ ਰਹੇ ਨੇ। ਰਾਣਾ ਗੁਰਜੀਤ ਸਿੰਘ ਮਾਮਲੇ 'ਚ ਨਿਆਂਇਕ ਜਾਂਚ ਦੇ ਲਈ ਬਣਾਏ ਕਮਿਸ਼ਨ 'ਚ ਜਸਟਿਸ ਜੇ ਐਸ ਨਾਰੰਗ ਨੂੰ ਲੈ ਕੇ ਖਹਿਰਾ ਵੱਲੋਂ ਕਈ ਸਵਾਲ ਚੁੱਕੇ ਗਏ। ਬਾਵਜੂਦ ਇਸ ਦੇ ਕੈਪਟਨ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਮਾਮਲੇ ਦੀ ਜਾਂਚ ਦੇ ਲਈ ਇੱਕ ਹੋਰ ਕਮਿਸ਼ਨ ਬਣਾਇਆ ਹੈ, ਜਿਸ ਵਿੱਚ ਸੁਖਪਾਲ ਖਹਿਰਾ ਦਾ ਕਰੀਬੀ ਰਿਸ਼ਤੇਦਾਰ ਸ਼ਾਮਲ ਹੈ ਤੇ ਹੁਣ ਖਹਿਰਾ ਦਾ ਰਿਸ਼ਤੇਦਾਰ ਰਾਣਾ ਗੁਰਜੀਤ ਮਾਮਲੇ ਦੀ ਸੱਚਾਈ ਸਾਹਮਣੇ ਲੈ ਕੇ ਆਵੇਗਾ।
आम आदमी पार्टी सर जिस तरह से आरोप लगा रही है, ये कह रही है कि कमीशन जो है वो उनका करीबी है, वकील रहा है, इस तरह के
जो हमने अपॉइंट किया।
आई वाश बताया जा रहा है।
आरोप लगा रही है।
किन का वकीली करी है?
गलत है इन्फॉर्मेशन आपके पास।
कमीशन को आई वाश बताया जा रहा है।
राणा गुरजीत को कभी नहीं।
एक और कमीशन बैठाया है, वो मिस्टर खैरा का ब्रदर इन लॉ है, so they are judges in their own right, उसमें क्या है?
ਦੱਸ ਦਈਏ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪ੍ਰਦੇਸ਼ ਕਾਂਗਰਸ ਦੇ ਉਪ ਪ੍ਰਧਾਨ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰਨ ਪਹੁੰਚੇ ਸਨ, ਜਿੱਥੇ ਕੈਬਨਿਟ ਵਿਸਥਾਰ ਨੂੰ ਲੈ ਕੇ ਚਰਚਾ ਵੀ ਕੀਤੀ ਗਈ। ਦਿੱਲੀ ਤੋਂ ਕਮਲ ਕੁਮਾਰ, Jagbani ਟੀਵੀ।